ਹਾਂਜੀ, ਅੱਜ ਆਪਾਂ ਰਿਪੇਅਰਿੰਗ ਕੀਤੀ ਸੀਗੀ ਹੋਰ ਜਿਹੜੇ ਪਿਛਲੇ ਸਾਲ ਆਪਾਂ ਫੁਹਾਰੇ ਲਾਏ ਹੋਏ ਸੀਗੇ, ਤੇ ਕਿਉਂਕਿ ਕਾਰਨ ਆਪਾਂ ਨੂੰ ਜਲਦੀ ਹੀ ਚਲਾਉਣੇ ਪਏ, ਤੇ ਸੌਰੀ ਅੰਕਲ ਤੋਂ ਮੰਗਦੇ ਆ, ਕਿਉਂਕਿ ਮੈਨੂੰ ਇਹਨਾਂ ਨੇ ਤਿੰਨ ਦਿਨ ਹੋ ਗਏ ਫੋਨ ਕਰਿਆ ਨੂੰ, ਤੇ ਅੱਜ ਟਾਈਮ ਲੱਗਿਆ ਫਿਲਹਾਲ, ਅੱਜ ਰਾਤ ਨੂੰ ਕਰਕੇ ਗਏ ਆ। ਜਿਹੜੀ ਆ ਗਾਂ ਖੜੀ ਆ ਤੁਹਾਡੇ ਸਾਹਮਣੇ ਆ, ਇਹ ਨਾ ਨੀਰਾ ਵੀ ਨਹੀਂ ਸੀ ਖਾਂਦੀ, ਤੇ ਆ ਜਦੋਂ ਆਪਾਂ ਫੁਹਾਰੇ ਚਲਾਤੇ, ਤੇ ਅੰਕਲ ਦੀ ਗੱਲ ਦੱਸਣ ਦੀ ਆ ਵੀ ਇਹ ਜਦੋਂ ਆਪਾਂ ਨੇ ਫੁਹਾਰੇ ਲਾਉਣ ਦੇ ਕਾਰਨ ਉਦੋਂ ਬਾਅਦ ਇਹ ਨੀਰਾ ਚਰਨ ਲੱਗ ਗਈ, ਨਹੀਂ ਐਂ ਖੜੀ ਰਹਿੰਦੀ ਸੀ। ਅੰਕਲ, ਇਹ ਗੱਲ ਸੱਚ ਹੈ ਜੀ? ਇੱਧਰ ਆਇਓ ਮਾੜਾ ਸਾਹਮਣੇ, ਕੋਈ ਚੱਕਰ ਨਹੀਂ। ਤੇ ਹਾਂਜੀ, ਜਿਹੜੀ ਇਹ ਪਹਿਲਾਂ ਗਾਂ ਆਪਣਾ ਕਿੰਨਾ ਕੁ ਗਰਮੀ ਮੰਨਦੀ ਸੀ?
ਬਹੁਤ ਮੰਨਦੀ ਜੀਮ ਕੱਢ ਦਿੰਦੀ ਹੈ ਤਾਂ ਹਾਂ ਵਾਧੂ।
ਅੱਛੇ, ਹਾਂਜੀ, ਠੀਕ ਹੈ ਜੀ। ਤੇ ਇੱਕ ਜਿਵੇਂ ਹੁਣ ਤੁਸੀਂ ਕਹਿੰਦੇ ਸੀਗੇ ਵੀ ਇਹ ਗੱਲ ਸੱਚ ਆ ਵੀ ਹੁਣ ਨੀਰਾ ਖਾਣ ਲੱਗ ਗਈ, ਪਹਿਲਾਂ ਖਾਂਦੀ ਨਹੀਂ ਸੀ?
ਹਾਂ, ਗਰਮੀ 'ਚ ਖਾਂਦੀ ਨਹੀਂ ਸੀ, ਐਂ ਖਾਂਦੀ ਹੈ, ਜਾਂ ਨਵਾ ਦੇ ਫੇਰ ਖਾਂਦੀ ਨਹੀਂ ਹੁਣ ਤਾਂ ਹੁੰਦਾ ਸੀ।
ਅੱਛਾ ਅੱਛਾ ਜੀ।
ਹਾਂ।
ਤੇ ਨਵਾਉਣ ਦਾ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਇਹਨਾਂ ਦਾ ਜਿਹੜੇ ਆਪਣੇ ਫੁਹਾਰੇ ਲਾਏ ਹੋਏ ਪਿਛਲੇ ਸਾਲ ਵੀ ਲਾਏ ਸੀ, ਐਤਕੀ ਆਪਾਂ ਰਿਪੇਅਰਿੰਗ ਕਰਕੇ ਚਲਾਏ ਨੇ, ਤੇ ਇਹਨਾਂ ਦੇ ਵਿੱਚ ਇਹਨਾਂ ਦਾ ਕਿੰਨਾ ਕੁ ਫਾਇਦਾ ਹੈਗਾ ਇਸ ਗਾਂ ਨੂੰ?
ਹਾਂਜੀ। ਹਾਂਜੀ। ਬਹੁਤ ਫਾਇਦਾ ਜੀ।
ਬਹੁਤ ਫਾਇਦਾ ਜੀ। Thank you ਜੀ। ਤੇ ਤੁਸੀਂ ਜੇ ਕਿਸੇ ਨੇ ਫੁਹਾਰੇ ਲਵਾਉਣੇ ਆ ਜਾਂ ਕਿਸੇ ਨੇ ਰਿਪੇਅਰਿੰਗ ਕਰਾਉਣੀ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ 'ਤੇ ਆਪਾਂ ਨੰਬਰ ਦੇਵਾਂਗੇ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Thank you. ਹਾਂਜੀ, ਅੱਜ ਆਪਾਂ ਰਿਪੇਅਰਿੰਗ ਕੀਤੀ ਸੀਗੀ ਹੋਰ ਜਿਹੜੇ ਪਿਛਲੇ ਸਾਲ ਆਪਾਂ ਫੁਹਾਰੇ ਲਾਏ ਹੋਏ ਸੀਗੇ, ਤੇ ਕਿਉਂਕਿ ਕਾਰਨ ਆਪਾਂ ਨੂੰ ਜਲਦੀ ਹੀ ਚਲਾਉਣੇ ਪਏ, ਤੇ ਸੌਰੀ ਅੰਕਲ ਤੋਂ ਮੰਗਦੇ ਆ, ਕਿਉਂਕਿ ਮੈਨੂੰ ਇਹਨਾਂ ਨੇ ਤਿੰਨ ਦਿਨ ਹੋ ਗਏ ਫੋਨ ਕਰਿਆ ਨੂੰ, ਤੇ ਅੱਜ ਟਾਈਮ ਲੱਗਿਆ ਫਿਲਹਾਲ, ਅੱਜ ਰਾਤ ਨੂੰ ਕਰਕੇ ਗਏ ਆ। ਜਿਹੜੀ ਆ ਗਾਂ ਖੜੀ ਆ ਤੁਹਾਡੇ ਸਾਹਮਣੇ ਆ, ਇਹ ਨਾ ਨੀਰਾ ਵੀ ਨਹੀਂ ਸੀ ਖਾਂਦੀ, ਤੇ ਆ ਜਦੋਂ ਆਪਾਂ ਫੁਹਾਰੇ ਚਲਾਤੇ, ਤੇ ਅੰਕਲ ਦੀ ਗੱਲ ਦੱਸਣ ਦੀ ਆ ਵੀ ਇਹ ਜਦੋਂ ਆਪਾਂ ਨੇ ਫੁਹਾਰੇ ਲਾਉਣ ਦੇ ਕਾਰਨ ਉਦੋਂ ਬਾਅਦ ਇਹ ਨੀਰਾ ਚਰਨ ਲੱਗ ਗਈ, ਨਹੀਂ ਐਂ ਖੜੀ ਰਹਿੰਦੀ ਸੀ। ਅੰਕਲ, ਇਹ ਗੱਲ ਸੱਚ ਹੈ ਜੀ? ਇੱਧਰ ਆਇਓ ਮਾੜਾ ਸਾਹਮਣੇ, ਕੋਈ ਚੱਕਰ ਨਹੀਂ। ਤੇ ਹਾਂਜੀ, ਜਿਹੜੀ ਇਹ ਪਹਿਲਾਂ ਗਾਂ ਆਪਣਾ ਕਿੰਨਾ ਕੁ ਗਰਮੀ ਮੰਨਦੀ ਸੀ?
ਬਹੁਤ ਮੰਨਦੀ ਜੀਮ ਕੱਢ ਦਿੰਦੀ ਹੈ ਤਾਂ ਹਾਂ ਵਾਧੂ।
ਅੱਛੇ, ਹਾਂਜੀ, ਠੀਕ ਹੈ ਜੀ। ਤੇ ਇੱਕ ਜਿਵੇਂ ਹੁਣ ਤੁਸੀਂ ਕਹਿੰਦੇ ਸੀਗੇ ਵੀ ਇਹ ਗੱਲ ਸੱਚ ਆ ਵੀ ਹੁਣ ਨੀਰਾ ਖਾਣ ਲੱਗ ਗਈ, ਪਹਿਲਾਂ ਖਾਂਦੀ ਨਹੀਂ ਸੀ?
ਹਾਂ, ਗਰਮੀ 'ਚ ਖਾਂਦੀ ਨਹੀਂ ਸੀ, ਐਂ ਖਾਂਦੀ ਹੈ, ਜਾਂ ਨਵਾ ਦੇ ਫੇਰ ਖਾਂਦੀ ਨਹੀਂ ਹੁਣ ਤਾਂ ਹੁੰਦਾ ਸੀ।
ਅੱਛਾ ਅੱਛਾ ਜੀ।
ਹਾਂ।
ਤੇ ਨਵਾਉਣ ਦਾ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਇਹਨਾਂ ਦਾ ਜਿਹੜੇ ਆਪਣੇ ਫੁਹਾਰੇ ਲਾਏ ਹੋਏ ਪਿਛਲੇ ਸਾਲ ਵੀ ਲਾਏ ਸੀ, ਐਤਕੀ ਆਪਾਂ ਰਿਪੇਅਰਿੰਗ ਕਰਕੇ ਚਲਾਏ ਨੇ, ਤੇ ਇਹਨਾਂ ਦੇ ਵਿੱਚ ਇਹਨਾਂ ਦਾ ਕਿੰਨਾ ਕੁ ਫਾਇਦਾ ਹੈਗਾ ਇਸ ਗਾਂ ਨੂੰ?
ਹਾਂਜੀ। ਹਾਂਜੀ। ਬਹੁਤ ਫਾਇਦਾ ਜੀ।
ਬਹੁਤ ਫਾਇਦਾ ਜੀ। Thank you ਜੀ। ਤੇ ਤੁਸੀਂ ਜੇ ਕਿਸੇ ਨੇ ਫੁਹਾਰੇ ਲਵਾਉਣੇ ਆ ਜਾਂ ਕਿਸੇ ਨੇ ਰਿਪੇਅਰਿੰਗ ਕਰਾਉਣੀ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ 'ਤੇ ਆਪਾਂ ਨੰਬਰ ਦੇਵਾਂਗੇ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Thank you.